ਬੰਦੀ ਸਿੰਘਾਂ ਦੇ ਮੋਰਚੇ ਨੂੰ ਚੱਲਦੇ ਹੋਏ ਕਾਫੀ ਲੰਮਾ ਸਮਾਂ ਹੋ ਗਿਆ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਜਗਤਾਰ ਸਿੰਘ ਹਵਾਰਾ, ਬਲਵੰਤ ਸਿੰਘ ਰਾਜੋਆਣਾ ਤੇ ਦਵਿੰਦਰਪਾਲ ਸਿੰਘ ਭੁੱਲਰ ਅਤੇ ਕਈ ਹੋਰ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਸਿੱਖ ਇੱਕੋ ਇੱਕ ਮੰਗ ਕਰ ਰਹੇ ਨੇ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਰੇ ਬੰਦੀ ਸਿੰਘ ਰਿਹਾ ਕੀਤੇ ਜਾਣ ਤੇ ਜਦ ਰਾਮ ਰਹੀਮ ਦੀ ਪੈਰੋਲ ਹੋ ਸਕਦੀ ਹੈ ਤਾਂ ਬੰਦੀ ਸਿੰਘਾਂ ਦੀ ਕਿਉਂ ਨਹੀਂ? ਜਦ ਇਸ ਤੋਂ ਬਾਅਦ ਕਈ ਸਵਾਲ ਸਰਕਾਰਾਂ ਦੇ ਉੱਤੇ ਲਗਾਤਾਰ ਖੜਦੇ ਹੋਏ ਨਜ਼ਰ ਆਏ ਤੇ ਉੱਥੇ ਹੁਣ ਬੰਦੀ ਸਿੰਘਾਂ ਦੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਜਿਹੜਾ ਕਿ ਵੱਡਾ ਐਲਾਨ ਕਰ ਦਿੱਤਾ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਤਹਿਤ ਉਹਨਾਂ ਨੇ ਸਿੱਖ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਦਿੱਤੀ ਹੈ ਤੇ 31 ਮਾਰਚ ਨੂੰ ਇੱਕ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ ਤੇ ਜਿਸ ਦੇ ਤਹਿਤ ਉੱਥੇ ਹੀ ਕਿਸਾਨਾਂ ਦੇ ਵੱਲੋਂ ਤੇ ਸਿੱਖਾਂ ਦੇ ਵੱਲੋਂ ਤੇ ਉੱਥੇ ਪੰਜਾਬ ਦੇ ਲੋਕਾਂ ਦੇ ਵੱਲੋਂ ਵੱਡਾ ਇਕੱਠ ਹੋਣ ਦੇ ਲਈ ਜਿਹੜਾ ਕਿ ਅਪੀਲ ਕੀਤੀ ਹੈ। ਤੇ ਹੋਰ ਕੀ ਕਹਿਣਾ ਸਿੱਖ ਜਥੇਬੰਦੀਆਂ ਦੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਕਿ ਆਪ ਜੀ ਲੰਬੇ ਸਮੇਂ ਤੋਂ ਦੇਖ ਰਹੇ ਹੋ ਕਿ ਜੋ ਮੋਹਾਲੀ ਵਿਖੇ ਪਿਛਲੇ 2.25 ਸਾਲਾਂ ਤੋਂ ਆਪਣੇ ਗੁਰਮੁਖ ਸਾਰੀ ਸਿੱਖ ਸਾਧ ਸੰਗਤ ਰਲ ਮਿਲ ਕੇ ਉੱਥੇ ਪ੍ਰੋਟੈਸਟ ਕਰ ਰਹੀ ਹੈ, ਧਰਨਾ ਲੱਗਿਆ ਹੋਇਆ ਹੈ, ਇਨਸਾਫ ਦੀ ਮੰਗ ਹੋ ਰਹੀ ਹੈ ਤੇ ਉਹ ਧਰਨੇ ਦਾ ਹਜੇ ਤੱਕ ਕੋਈ ਨਿਚੋੜ ਜਾਂ ਕਿਸੇ ਬੰਨੇ ਲੱਗਿਆ ਨਹੀਂ। ਮੰਤਰੀਆਂ ਸਰਕਾਰ ਦੇ ਨਾਲ, ਪੁਲਿਸ ਮਹਿਕਮੇ ਦੇ ਨਾਲ ਕਾਫੀ ਮੀਟਿੰਗਾਂ ਹੋ ਚੁੱਕੀਆਂ। ਸੋ ਉਸ ਦੇ ਲਈ ਇਸ ਆਉਣ ਵਾਲੀ 31 ਮਾਰਚ ਨੂੰ ਇੱਕ ਪੰਥਕ ਉੱਥੇ ਮੀਟਿੰਗ ਰੱਖੀ ਜਾ ਰਹੀ ਹੈ, ਜਿਸ ਦੇ ਵਿੱਚ ਸਾਰੇ ਸੰਤ ਸਮਾਜ, ਪ੍ਰਚਾਰਕ ਅਤੇ ਜੋ ਸਾਰਾ ਆਪਣਾ ਜੋ ਸਾਂਝਾ ਕਿਸਾਨੀ ਜੋ ਆਪਣਾ ਲੀਡਰ ਨੇ, ਪੰਥਕ ਤੇ ਕਿਸਾਨਾਂ ਦੇ ਜਿਹੜੇ ਮੋਹਰੀ ਆਗੂ ਹੈ, ਸਾਰੇ ਗੁਰਮੁਖਾਂ ਨੂੰ ਉੱਥੇ ਬੁਲਾਇਆ ਜਾ ਰਿਹਾ। ਸੋ ਆਪਾਂ ਰਲ ਮਿਲ ਕੇ ਉੱਥੇ 31 ਮਾਰਚ ਨੂੰ ਦਿਨੇ 11 ਵਜੇ ਸਾਰਿਆਂ ਨੇ ਪਹੁੰਚਣਾ, ਜਿਸ ਦੇ ਵਿੱਚ ਆਪਾਂ ਜੋ ਮੁੱਖ ਮੁੱਦੇ ਹੈ, ਇੱਕ ਤਾਂ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਹੋ ਜਾਂਦੀ ਹੈ ਤੇ ਆਪਾਂ ਦੇਖਦੇ ਹਾਂ ਕਿ ਬੇਅਦਬੀ ਦੇ ਵਿੱਚ ਉਸ ਤੋਂ ਬਾਅਦ ਜਾਂ ਤਾਂ ਉਸ ਨੂੰ ਕੋਈ ਪਾਗਲ, ਚਾਹੇ ਕੋਈ ਮਾਨਸਿਕ ਸੰਤੁਲਨ ਕਹਿ ਕੇ ਚਾਹੇ ਰਫਾ ਦਫਾ ਕਰ ਦਿੱਤਾ ਜਾਂਦਾ ਜਾਂ ਬਚਾਅ ਕਰ ਲਿਆ ਜਾਂਦਾ। ਤਾਂ ਆਪਾਂ ਇਹ ਚਾਹੁੰਦੇ ਹਾਂ ਕਿ ਜੇਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਘੱਟ ਤੋਂ ਘੱਟ ਉਸ ਦੀ ਸਜ਼ਾ ਜਿਹੜੀ ਹੈ ਉਮਰ ਕੈਦ ਹੋਣੀ ਚਾਹੀਦੀ ਹੈ। ਦੂਜਾ ਜੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੂਪਾਂ ਦੀ ਬੇਅਦਬੀ ਦੇ ਲਈ, ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਲਈ ਬਹਿਬਲ ਕਲਾਂ ਗੋਲੀकांड ਹੋਇਆ, ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਮਿਲੇ। ਔਰ ਤੀਸਰਾ ਜੋ ਮੁੱਦਾ ਉਸ ਦਿਨ ਵਿਚਾਰਿਆ ਜਾਊਗਾ, ਜੋ ਲੰਬੇ ਸਮੇਂ ਤੋਂ ਆਪਣੇ ਬੰਦੀ ਸਿੰਘ ਗੁਰਮੁਖ ਆਪਦੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਆ, ਪਰ ਜੇਲ੍ਹ ਦੇ ਵਿੱਚ ਬੰਦ ਹੈ, ਕੋਈ ਸੁਣਵਾਈ ਨਹੀਂ ਹੋ ਰਹੀ।
ਟਾਲ ਮਟੋਲ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਤੇ ਉਹਨਾਂ ਦੀ ਰਿਹਾਈ ਕੀਤੀ ਜਾਵੇ। ਸੋ ਇਸ ਤਰ੍ਹਾਂ ਜੋ ਇਹ ਪੰਥਕ ਮੁੱਦੇ ਆਪਾਂ ਵਿਚਾਰ ਕਰਨੀ ਹੈ। ਸਾਰੇ ਪੰਥਕ ਆਗੂਆਂ ਨੂੰ, ਸੰਗਤਾਂ ਨੂੰ, ਸੰਤ ਸਾਹਿਬਾਨਾਂ ਨੂੰ, ਕਿਸਾਨੀ ਲੀਡਰਾਂ ਨੂੰ ਬੇਨਤੀ ਹੈ ਕਿ ਆਪਾਂ ਉੱਥੇ ਵੱਧ ਚੜ੍ਹ ਕੇ ਪਹੁੰਚੀਏ ਅਤੇ ਰਲ ਮਿਲ ਕੇ ਆਪਾਂ ਵਿਚਾਰਾਂ ਉੱਥੇ ਕਰੀਏ ਔਰ ਅੱਗੇ ਦੀ ਜਿਹੜੀ ਨੀਤੀ ਆ ਉਹ ਆਪਾਂ ਤੈਅ ਕਰੀਏ।